ਪੰਜਾਬ ਅੰਦਰ ਸੂਬਾ ਸਰਕਾਰ ਅਤੇ ਕਿਸਾਨ ਆਗੂਆਂ ਦੀ ਗੱਲਬਾਤ ਸਿਰੇ ਨਾ ਚੜ੍ਹਨ ਕਾਰਨ ਕਿਸਾਨਾਂ ਤੇ ਪ੍ਰਸ਼ਾਸਨ ਦਰਮਿਆਨ ਚੱਲ ਰਹੀ ਟਕਰਾਅ ਦੀ ਸਥਿਤੀ ਜਿਉਂ ਦੀ ਤਿਉਂ ਬਰਕਰਾਰ ਹੈ, ਜਿਸ ਕਾਰਨ ਕਿਸਾਨ ਚੰਡੀਗੜ੍ਹ ਜਾਣ ਲਈ ਬਜ਼ਿੱਦ ਹਨ ਅਤੇ ਸੜਕਾਂ ਵਿੱਚ ਹੀ ਡੇਰੇ ਲਾਈ ਬੈਠੇ ਹਨ। ਪਿੰਡ ਰੁੜਕਾ ਕਲਾਂ ਅਤੇ ਆਲੇ ਦੁਆਲੇ ਦੇ ਖੇਤਰ ਤੋਂ ਕਿਸਾਨ ਚੰਡੀਗੜ੍ਹ ਜਾਣ ਲਈ ਫਿਲੌਰ ਵਿਖੇ ਇਕੱਠੇ ਹੋਣੇ ਸਨ, ਪਰ ਪੁਲਿਸ ਵੱਲੋਂ ਉਹਨਾਂ ਨੂੰ ਮੁਆਈ ਵਿਖੇ ਹੀ ਰੋਕ ਲਿਆ ਗਿਆ ਅਤੇ ਕਿਸਾਨਾਂ ਨੇ ਉੱਥੇ ਹੀ ਡੇਰੇ ਜਮਾ ਲਏ ਹਨ। ਜਮਹੂਰੀ ਕਿਸਾਨ ਸਭਾ ਦੇ ਆਗੂਆਂ ਸ਼ਿਵ ਕੁਮਾਰ ਤਿਵਾੜੀ, ਜਸਵਿੰਦਰ ਸਿੰਘ ਢੇਸੀ ਅਤੇ ਹੋਰ ਆਗੂਆਂ ਨੇ ਸਰਕਾਰ ਦੇ ਇਸ ਵਤੀਰੇ ਨੂੰ ਗੈਰ ਜਮਹੂਰੀ ਕਰਾਰ ਦਿੰਦੇ ਹੋਏ ਕਿਹਾ ਹੈ ਕਿ ਸੂਬਾ ਸਰਕਾਰ ਦਾ ਰਵੱਈਆ ਬਹੁਤ ਹੀ ਨਿੰਦਣਯੋਗ ਹੈ। ਕਿਸਾਨ ਆਗੂਆਂ ਦੇ ਘਰਾਂ ਵਿੱਚ ਛਾਪੇਮਾਰੀ, ਫੜੋ ਫੜਾਈ ਅਤੇ ਧਮਕੀਆਂ ਦੇ ਨਾਲ ਕਿਸਾਨ ਡਰਨ ਵਾਲੇ ਨਹੀਂ ਹਨ। ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਆਗੂਆਂ ਨੇ ਅੱਗੇ ਕਿਹਾ ਕਿ ਲੋਕਾਂ ਦੇ ਇਕੱਠ ਮੂਹਰੇ ਵੱਡੇ ਵੱਡੇ ਹਾਕਮਾਂ ਨੂੰ ਮੂੰਹ ਦੀ ਖਾਣੀ ਪਈ ਹੈ। ਉਹਨਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਅਨੁਸਾਰ ਜਿੱਥੇ ਪੁਲਿਸ ਰੋਕੇਗੀ, ਉੱਥੇ ਹੀ ਧਰਨਾ ਦਿੱਤਾ ਜਾਵੇਗਾ। ਇਸੇ ਕਰਕੇ ਹੀ ਉਹ ਮੁਆਈ ਵਿਖੇ ਧਰਨੇ ਤੇ ਡਟੇ ਹੋਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ 5 ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਵੀ ਚੰਡੀਗੜ੍ਹ ਆਪਾਂ ਧਰਨਾ ਲਾਉਣਾ ਹੈ ਆਪਣੀਆਂ ਜਮਹੂਰੀਅਤ ਮੰਗਾਂ ਵਾਸਤੇ, ਉਹਦੇ ਬਦਲੇ ਅਸੀਂ ਅੱਜ ਰੁੜਕਾ ਕਲਾਂ ਤੋਂ ਜਮਹੂਰੀਅਤ ਕਿਸਾਨ ਸਭਾ ਵੱਲੋਂ ਚੰਡੀਗੜ੍ਹ ਨੂੰ ਰਵਾਨਾ ਹੋਣ ਲੱਗੇ ਆ। ਖਾਸ ਗੱਲ ਇਹ ਆ ਵੀ ਜਿਹੜਾ 3 ਤਰੀਕ ਦੀ ਮੀਟਿੰਗ ਭਗਵੰਤ ਮਾਨ ਨੇ ਦਿੱਤੀ ਸੀਗੀ, ਉਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਮੁੱਖ ਮੰਤਰੀ ਵਾਲਾ ਉਹਦਾ ਕੋਈ ਵੀ ਕੰਮ, ਜਾਂ ਤਾਂ ਨਸ਼ੇ ਵਿੱਚ ਜ਼ਿਆਦਾ ਟੱਲੀ ਸੀਗਾ ਜਿਹੜਾ ਲੋਕਾਂ ਦਾ ਛੁਡਾ ਰਿਹਾ, ਹੋ ਸਕਦਾ ਆਪ ਕਰਨ ਲੱਗ ਪਿਆ ਹੋਵੇ। ਉਹਨੂੰ ਨਾ ਬੋਲਣ ਦਾ ਪਤਾ ਤਹਿਸੀਲਦਾਰਾਂ ਨਾਲ, ਨਾ ਕਿਸਾਨਾਂ ਨਾਲ ਗੱਲ ਕਰਨ ਦਾ ਪਤਾ ਆ। ਉਹਦੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਉਹਨੂੰ ਕਿਸਾਨਾਂ ਦੀ ਬੜੀ ਬੇਇੱਜ਼ਤੀ ਕੀਤੀ ਆ। ਇਹਦੇ ਸੰਬੰਧ ਮੈਂ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਕੱਠੇ ਹੋ ਕੇ ਉਹਦੇ ਵਿਰੁੱਧ ਆਪਾਂ ਨੂੰ ਧਰਨੇ ਲਾਉਣੇ ਚਾਹੀਦੇ ਆ, ਰੋਸ ਮੁਜ਼ਾਹਰੇ ਕਰਨੇ ਚਾਹੀਦੇ ਆ, ਉਹਨਾਂ ਦੇ ਪੁਤਲੇ ਫੂਕਣੇ ਚਾਹੀਦੇ ਆ। ਤੇ ਉਸੇ ਸੰਬੰਧ ਵਿੱਚ ਅਸੀਂ ਅੱਜ ਰੁੜਕਾ ਕਲਾਂ ਤੋਂ ਜਮਹੂਰੀਅਤ ਕਿਸਾਨ ਸਭਾ ਵੱਲੋਂ ਚੰਡੀਗੜ੍ਹ ਲਈ ਚਾਲੇ ਪਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਸੱਦੇ ਤੇ, ਸੰਯੁਕਤ ਕਿਸਾਨ ਮੋਰਚੇ ਦੇ ਸਾਂਝੇ ਸੱਦੇ ਤੇ ਪਿੰਡ ਰੁੜਕਾ ਕਲਾਂ ਤੋਂ ਚੰਡੀਗੜ੍ਹ ਦੇ ਵਾਸਤੇ ਜਿਹੜਾ ਐਲਾਨ ਸੀਗਾ ਸੰਯੁਕਤ ਕਿਸਾਨ ਮੋਰਚੇ ਦਾ ਵੀ 5 ਤਰੀਕ ਨੂੰ ਉੱਥੇ ਪੱਕਾ ਮੋਰਚਾ ਲਾਉਣਾ, ਉਹਦੇ ਸੰਬੰਧ 'ਚ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਮੀਟਿੰਗ ਦਿੱਤੀ 3 ਤਰੀਕ ਦੀ, ਪਰ ਮੀਟਿੰਗ ਵਿੱਚ ਮੁੱਖ ਮੰਤਰੀ ਦਾ ਰਵੱਈਆ ਜਿਹੜਾ ਆ ਉਹ ਬਹੁਤਾ ਹੀ ਨਿੰਦਣਯੋਗ ਸੀ। ਇਸ ਕਰਕੇ ਜੋ ਸੰਯੁਕਤ ਕਿਸਾਨ ਮੋਰਚੇ ਨੇ ਬਾਅਦ ਵਿੱਚ ਜਿਹੜੀ ਮੀਟਿੰਗ ਅਧੂਰੀ ਛੱਡ ਕੇ ਮੁੱਖ ਮੰਤਰੀ ਮੀਟਿੰਗ ਵਿੱਚੋਂ ਬਾਹਰ ਗਏ ਆ, ਸੰਯੁਕਤ ਕਿਸਾਨ ਮੋਰਚੇ ਨੇ ਵੀ ਫੈਸਲਾ ਕੀਤਾ ਸੀ ਵੀ 5 ਤਰੀਕ ਨੂੰ ਚੰਡੀਗੜ੍ਹ ਨੂੰ ਕੂਚ ਕੀਤਾ ਜਾਵੇ। ਅਸੀਂ ਉਹ ਚੰਡੀਗੜ੍ਹ ਵੱਲ ਨੂੰ ਅੱਜ ਪਿੰਡ ਰੁੜਕਾ ਕਲਾਂ ਤੋਂ ਕੂਚ ਕਰ ਰਹੇ ਹਾਂ, ਜਿਹਦੇ ਸੰਬੰਧ 'ਚ ਬਾਕੀ ਟਰਾਲੀਆਂ ਵੀ ਜਿਹੜੀਆਂ ਵੱਖਰੀਆਂ ਵੱਖਰੀਆਂ ਪਿੰਡਾਂ ਤੋਂ, ਵੱਖਰੀਆਂ ਵੱਖਰੀਆਂ ਸਾਈਡਾਂ ਤੋਂ ਮੌ ਸਾਹਿਬ ਪਹੁੰਚ ਰਹੀਆਂ। ਅਸੀਂ ਮੌ ਸਾਹਿਬ ਤੋਂ ਕਾਫਲਾ ਇਕੱਠਾ ਕਰਕੇ ਜਿਹੜਾ ਉਹ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ। ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵੀ ਜੇ ਕਿਸੇ ਨੇ ਰਾਹ ਵਿੱਚ ਰੋਕਿਆ, ਉੱਥੇ ਅਸੀਂ ਆਪਣਾ ਧਰਨਾ ਦੇ ਕੇ ਆਪਣਾ ਪ੍ਰਦਰਸ਼ਨ ਕਰਾਂਗੇ।
ਕੱਲ੍ਹ ਦੀ ਜਿਹੜੀ ਫੜੋ ਫੜਾਈ ਤੇ ਛਾਪੇਮਾਰੀ ਕਿਸਾਨ ਆਗੂਆਂ ਦੇ ਘਰਾਂ ਵਿੱਚ ਜਿਹੜੀ ਹੋ ਰਹੀ, ਉਹ ਤੇ ਕੀ ਕਹੋਗੇ ਤੁਸੀਂ?
ਦੇਖੋ, ਸਰਕਾਰ ਦਾ ਐਟੀਟਿਊਡ ਜਿਹੜਾ ਆ, ਉਹ ਚਾਹੇ ਕਿਸੇ ਲਈ ਵੀ ਆ। ਪਹਿਲਾਂ ਮੁਲਾਜ਼ਮਾਂ ਮਜ਼ਦੂਰਾਂ ਨੇ ਧਰਨੇ ਕੀਤੇ ਆ, ਉਹਨਾਂ ਨੂੰ ਧਰਨਿਆਂ ਦੇ ਵਿਰੋਧ 'ਚ ਸਰਕਾਰ ਨੇ ਸਟੈਂਡ ਲਿਆ। ਉਹਦੇ ਸੰਬੰਧ 'ਚ ਮੀਟਿੰਗ ਖਤਮ ਹੋਣ ਤੋਂ ਬਾਅਦ ਬੁਖਲਾਹਟ ਵਿੱਚ ਆਇਆ ਮੁੱਖ ਮੰਤਰੀ, ਜਿਹਦੀ ਪਤਾ ਨਹੀਂ ਮੁੱਖ ਮੰਤਰੀ ਵਾਲੀ ਪੋਜੀਸ਼ਨ ਨਹੀਂ ਹੈ। ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਵੀ ਪੰਜਾਬ ਦੇ ਜਿਹੜਾ ਸਨਅਤੀ ਮਾਹੌਲ ਆ, ਉਹਨੂੰ ਕਾਇਮ ਰੱਖਣਾ ਹੁੰਦਾ, ਪਰੰਤੂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਸ਼ਾਇਦ ਉਸ ਮਾਹੌਲ ਨੂੰ ਡਿਸਟਰਬ ਕਰਨਾ ਚਾਹੁੰਦਾ। ਪਤਾ ਨਹੀਂ ਇਹਦੇ ਪਿੱਛੇ ਕਾਰਨ ਕੀ ਆ। ਸੋ ਇਸ ਕਰਕੇ ਜਿਹੜੀ ਫੜੋ ਫੜਾਈ ਕੀਤੀ ਆ, ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਤੇ ਜਮਹੂਰੀ ਕਿਸਾਨ ਸਭਾ ਵੱਲੋਂ ਉਸ ਫੜੋ ਫੜਾਈ ਦੀ ਨਿਖੇਧੀ ਕਰਦੇ ਆ ਔਰ ਜਮਹੂਰੀਅਤ ਦਾ ਜਿਹੜਾ ਗਲਾ ਘੁੱਟਿਆ ਜਾ ਰਿਹਾ ਹੈ ਗੈਰ ਢੰਗਾਂ ਨਾਲ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਟਕਰਾਅ ਦੀ ਨੀਤੀ ਛੱਡ ਕੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਦਾ ਸਮਾਂ ਦੇ ਕੇ ਮੀਟਿੰਗ ਕਰਕੇ ਮੰਗਾਂ ਦੇ ਮਸਲਿਆਂ ਦਾ ਹੱਲ ਕੀਤਾ ਜਾਵੇ, ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਉਹ ਠੀਕ ਰਹਿ ਸਕੇ।
ਇਹੀ ਮੁੱਖ ਮੰਤਰੀ ਜਦੋਂ ਚੋਣਾਂ ਸੀਗੀਆਂ, ਉਹ ਤੋਂ ਪਹਿਲਾਂ ਕਹਿੰਦਾ ਸੀ ਵੀ ਇਹੋ ਜਿਹਾ ਮਾਹੌਲ ਮੈਂ ਬਣਾ ਕੇ ਦਊਂਗਾ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਕਦੀ ਧਰਨਾ ਲਾਉਣਾ ਹੀ ਨਹੀਂ ਪਊਗਾ। ਪਰ ਜਿਹੜੇ ਅੱਜ ਦੇ ਮੌਜੂਦਾ ਹਾਲਾਤ ਹੈ, ਪੰਜਾਬ ਦਾ ਜਿਹੜਾ ਹਰੇਕ ਵਰਗ ਆ, ਉਹ ਅੱਜ ਕੱਲ੍ਹ ਜਾਂ ਸੜਕਾਂ ਤੇ ਆ ਜਾਂ ਧਰਨਿਆਂ ਤੇ ਆ। ਕੀ ਕਹੋਗੇ?
ਦੇਖੋ, ਜਦੋਂ ਸਰਕਾਰ ਤੋਂ ਵਿਰੋਧ ਵਿੱਚ ਹੁੰਦੇ ਆ, ਜਿਨ੍ਹਾਂ ਨੇ ਚੋਣਾਂ ਗਾਹਾਂ ਲੜਨੀਆਂ ਹੁੰਦੀਆਂ, ਸੱਤਾ ਵਿੱਚ ਨਹੀਂ ਹੁੰਦੇ, ਉਦੋਂ ਬਹੁਤ ਸਾਰੇ ਵਾਅਦੇ ਵੀ ਕੀਤੇ ਜਾਂਦੇ ਆ ਤੇ ਬਹੁਤ ਸਾਰੇ ਲਾਰੇ ਵੀ ਲਾਏ ਜਾਂਦੇ ਆ, ਪਰੰਤੂ ਜਦੋਂ ਉਹਨਾਂ ਦੇ ਉੱਪਰ ਪੂਰਾ ਨਹੀਂ ਉਤਰਿਆ ਜਾ ਸਕਦਾ, ਤਾਂ ਫੇਰ ਕੋਈ ਨਾ ਕੋਈ ਇਦਾਂ ਦਾ ਕੰਮ ਕੀਤਾ ਜਾਂਦਾ ਵੀ ਜਿਹਦੇ ਨਾਲ ਮਾਹੌਲ ਜਿਹੜਾ ਆ ਉਹ ਡਿਸਟਰਬ ਹੋਵੇ। ਪਲੱਸ ਵੀ ਆਪਣੀ ਚੌਧਰ ਕਾਇਮ ਰੱਖਣ ਲਈ ਇਹ ਤਾਂ ਕਹਿੰਦਾ ਸੀ ਅਸੀਂ ਵੀਆਈਪੀ ਕਲਚਰ ਨਹੀਂ ਰੱਖਾਂਗੇ, ਅਸੀਂ ਕਰਪਸ਼ਨ ਖਤਮ ਕਰ ਦੇਵਾਂਗੇ, ਨਸ਼ਾ ਖਤਮ ਕਰ ਦੇਵਾਂਗੇ। ਸਾਰੀਆਂ ਗੱਲਾਂ ਜਿਹੜੀਆਂ ਉਹ ਇਹਨਾਂ ਕੋਲ ਹੋਈਆਂ ਨਹੀਂ। ਹੁਣ ਜੇ ਨਹੀਂ ਤਾਂ ਲੋਕਾਂ ਦਾ ਧਿਆਨ ਲਾਂਭੇ ਕਰਨ ਲਈ ਲੋਕਾਂ ਨੂੰ ਕਿਸਾਨੀ ਦੇ ਖਿਲਾਫ, ਧਰਨੇ ਲਾਉਣ ਵਾਲੇ ਦੇ ਖਿਲਾਫ ਮਤਲਬ ਉਕਸਾ ਰਿਹਾ। ਇਸ ਕਰਕੇ ਸਾਡੀ ਫੇਰ ਪੁਰਜ਼ੋਰ ਸ਼ਬਦਾਂ 'ਚ ਸਰਕਾਰ ਤੋਂ ਮੰਗ ਆ ਵੀ ਇਸ ਮਾਹੌਲ ਨੂੰ ਸ਼ਾਂਤ ਕਰਨ ਲਈ ਕੋਈ ਨਾ ਕੋਈ ਉਪਰਾਲੇ ਕੀਤੇ ਜਾਣੇ ਚਾਹੀਦੇ ਆ।
ਜਿਹੜਾ ਰਵੱਈਆ ਮੁੱਖ ਮੰਤਰੀ ਦਾ ਪਹਿਲਾਂ ਵੀ ਬਹੁਤ ਸਾਰਾ ਅਰਸਾ ਦੇਖਿਆ ਵੀ ਜਿਹੜਾ ਧੱਕੇ ਨਾਲ ਪੰਜਾਬ ਦੇ ਲੋਕਾਂ ਨੂੰ ਦਬਾਉਣ ਦੀ ਇਹ ਕੋਸ਼ਿਸ਼ ਆ, ਕਿਉਂਕਿ ਪਹਿਲੇ ਵੀ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਕੋਸ਼ਿਸ਼ ਕੀਤੀ, ਕਦੀ ਕੋਈ ਸਰਕਾਰ ਇਹ ਕਾਮਯਾਬ ਨਹੀਂ ਹੋਈ ਵੀ ਪੰਜਾਬ ਦੇ ਲੋਕਾਂ ਨੂੰ ਡਰਾ ਧਮਕਾ ਕੇ ਜਾਂ ਅੰਦਰ ਵਾੜ ਦੂਗੀ। ਇਹ ਤੇ ਕੀ ਕਹੋਗੇ?
ਦੇਖੋ, ਇਹ ਆਪਣੀ ਆਪਣੀ ਸਮਝਦਾਰੀ ਹੁੰਦੀ ਹੈ। ਮੈਂ ਪਹਿਲਾਂ ਕਹਿ ਚੁੱਕਾ ਬਈ ਮੁੱਖ ਮੰਤਰੀ ਦਾ ਜਿਹੜਾ ਸਟੈਂਡਰਡ ਆ, ਸਟੇਟਸ ਆ, ਉਹ ਮੁੱਖ ਮੰਤਰੀ ਵਾਲਾ ਨਹੀਂ ਹੈ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਆ ਬਈ ਪੰਜਾਬ ਦੇ ਜਾਂ ਆਪਣੀ ਸਟੇਟ ਦੇ ਜਿਹੜੇ ਹਾਲਾਤ ਆ, ਉਹਨਾਂ ਨੂੰ ਕਾਇਮ ਰੱਖਣਾ ਹੁੰਦਾ, ਮਾਹੌਲ ਨੂੰ ਸ਼ਾਂਤ ਰੱਖਣਾ ਹੁੰਦਾ। ਪਰ ਪਤਾ ਨਹੀਂ ਜਾਂ ਤਾਂ ਲੈਵਲ ਨਹੀਂ ਠੀਕ, ਜਾਂ ਕੋਈ, ਮੈਂ ਨਹੀਂ ਕਹਿੰਦਾ, ਜਿਹੜੇ ਲੋਕ ਕਹਿੰਦੇ ਆ ਬਈ ਕਿਤੇ ਨਸ਼ੇ ਦੀ ਹਾਲਤ 'ਚ ਨਾ ਇਦਾਂ ਦੀ ਕੋਈ ਗੱਲ ਕਰ ਰਿਹਾ ਹੋਵੇ, ਸਾਡੀ ਸਮਝਦਾਰੀ ਤੋਂ ਬਾਹਰ ਆ। ਜੋ ਪੰਜਾਬ ਦਾ ਮੁੱਖ ਮੰਤਰੀ ਆ, ਪਿਛਲੇ ਸਮੇਂ 'ਚ ਚਾਹੇ ਉਹ ਅਕਾਲੀਆਂ ਦੇ ਮੁੱਖ ਮੰਤਰੀ ਆ, ਕਾਂਗਰਸ ਦੇ ਮੁੱਖ ਮੰਤਰੀ ਆ, ਕਿਸੇ ਹੋਰ ਦਾ ਮੁੱਖ ਮੰਤਰੀ ਬਣਿਆ ਹੋਊਗਾ, ਉਹਨਾਂ ਨੇ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਣ ਲਈ ਉਪਰਾਲੇ ਕੀਤੇ ਆ, ਨਾ ਕਿ ਡਿਸਟਰਬ ਕਰਨ ਲਈ ਮਤਲਬ ਉਹਦੇ ਕਦਮ ਚੁੱਕੇ ਹੋਣ। ਅੱਜ ਦਾ ਜਿਹੜਾ ਮੁੱਖ ਮੰਤਰੀ ਆ, ਉਹ ਪੰਜਾਬ ਦੇ ਮਾਹੌਲ ਨੂੰ ਡਿਸਟਰਬ ਕਰਨ ਲਈ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜਿਹੜੇ ਕਦਮ ਚੁੱਕ ਰਿਹਾ, ਜਿਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਇਹ ਗੱਲ ਕਰਦੇ ਕਰਦੇ ਨੇ ਵੀ ਮੋਰਚਾ ਲਾਉਣਾ ਕਿ ਨਹੀਂ ਲਾਉਣਾ। ਅਸਲ 'ਚ ਆਪਾਂ ਭਾਰਤ ਦੇ ਲੋਕ ਆ, ਜਿਹੜਾ ਸਾਡਾ ਇਹ ਰਾਈਟ ਆ ਵੀ ਜੇ ਕੋਈ ਸਾਡੀ ਗੱਲ ਨਾ ਸੁਣੇ ਤੇ ਅਸੀਂ ਉਹਨਾਂ ਸਰਕਾਰਾਂ ਨੂੰ, ਉਹਨਾਂ ਅਫਸਰਾਂ ਨੂੰ ਗੱਲ ਆਪਣਾ ਜਥੇਬੰਦ ਲੋਕਾਂ ਨੂੰ ਇਕੱਠੇ ਕਰਕੇ ਜਿਹੜੀ ਸੁਣਾਉਣੀ ਆ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੇ ਜਦੋਂ ਗੱਲ ਟੁੱਟੀ ਆ, ਉਦੋਂ ਹੀ ਆਪਣੇ ਪ੍ਰਸ਼ਾਸਨ ਨੂੰ ਹੁਕਮ ਦੇ ਦਿੱਤੇ, ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਆ, ਉਹ ਅੱਧੀ ਅੱਧੀ ਰਾਤ ਨੂੰ ਜਿਹੜੇ ਆ ਘਰਾਂ ਤੋਂ ਚੱਕ ਲਏ ਆ, ਕੁਝ ਘਰਾਂ ਦੇ ਅੰਦਰ ਨਜ਼ਰਅੰਦਾਜ਼ ਕਰ ਦਿੱਤੇ ਆ। ਉਹ ਇਹ ਸਮਝ ਰਹੀ ਆ ਪੰਜਾਬ ਦੀ ਸਰਕਾਰ ਵੀ ਜੇ ਲੀਡਰਲੈਸ ਲੋਕ ਜਿਹੜੇ ਕਰ ਦਿੱਤੇ ਜਾਣ ਤੇ ਫਿਰ ਸੜਕਾਂ ਤੇ ਨਹੀਂ ਆਉਣਗੇ। ਪਰ ਭਗਵੰਤ ਮਾਨ ਇਸ ਗੱਲ ਦਾ ਭੁਲੇਖਾ ਖਾ ਗਿਆ, ਉਹਨੂੰ ਪੰਜਾਬ ਦੇ, ਪੂਰੇ ਭਾਰਤ ਦੇ, ਹਿੰਦੁਸਤਾਨ ਦੇ ਇਤਿਹਾਸ ਬਾਰੇ ਨਹੀਂ ਪਤਾ। ਇੱਥੇ ਵੱਡੇ ਵੱਡੇ ਜਿਹੜੇ ਹਾਕਮ ਲੋਕ ਆਏ ਆ, ਜਿਹੜਾ ਨੂੰ ਆਪਣੇ ਮੂੰਹ ਦੀ ਖਾਣੀ ਪਈ ਆ। ਤੇ ਅੱਜ ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਆ ਸੰਯੁਕਤ ਮੋਰਚੇ ਦੀ ਕਾਲ ਤੇ ਸੜਕਾਂ ਤੇ ਆਏ ਆ ਤੇ ਥਾਂ ਥਾਂ ਜਿਹੜੀਆਂ ਨਾਕੇਬੰਦੀਆਂ ਕਰਕੇ ਸਾਨੂੰ ਜਿਹੜਾ ਇੱਥੇ ਮੁਆਈ ਦਾ ਇਹ ਅੱਡਾ ਆ, ਇੱਥੇ ਅਸੀਂ ਇਕੱਠੇ ਹੋ ਕੇ ਜਿਹੜਾ ਚੰਡੀਗੜ੍ਹ ਵੱਲ ਨੂੰ ਵਧਣਾ ਸੀ, ਸਾਨੂੰ ਇੱਥੇ ਜਿਹੜਾ ਰੋਕਿਆ ਗਿਆ। ਤੇ ਹੁਣ ਅਸੀਂ ਜੋ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਜੋ ਸੁਨੇਹਾ ਆ ਵੀ ਜਿੱਥੇ ਵੀ ਤੁਹਾਨੂੰ ਰੋਕਿਆ ਗਿਆ, ਤੁਸੀਂ ਉਸੇ ਜਗ੍ਹਾ ਤੇ ਜਿਹੜਾ ਬੈਠ ਜਾਣਾ। ਤੇ ਹੁਣ ਅਸੀਂ ਜਿਹੜਾ ਮੁਆਈ ਦਾ ਇਹ ਅੱਡਾ ਆ, ਇਸ ਅੱਡੇ ਦੇ ਵਿੱਚ ਆਪਣਾ ਬੈਠ ਕੇ ਜਿਹੜੀ ਆਪਣੀ ਗੱਲਬਾਤ ਆ, ਉਹ ਜਾਰੀ ਕਰਾਂਗੇ ਜੀ। ਧੰਨਵਾਦ।